Jalandhar, ਜੀ ਹਾਂ, ਜਲੰਧਰ ਦੇ ਵਿੱਚ ਅੱਜ ਸਵੇਰੇ ਤਿੰਨ ਧਮਾਕੇ ਸੁਣਾਈ ਦਿੱਤੇ ਨੇ। ਇੱਕ ਤੋਂ ਬਾਅਦ ਇੱਕ ਵੱਡੇ ਧਮਾਕੇ ਸੁਣਾਈ ਦਿੱਤੇ ਔਰ ਗੂੰਜ ਇੰਨੀ ਦੂਰ ਤੱਕ ਗਈ ਕਿ ਲੋਕ ਦਹਿਸ਼ਤ ਦੇ ਵਿੱਚ ਆ ਗਏ, ਜਿਸ ਤੋਂ ਬਾਅਦ ਜਲੰਧਰ ਦੇ ਡੀਸੀ ਦੇ ਵੱਲੋਂ ਆਰਡਰ ਵੀ ਜਾਰੀ ਕਰ ਦਿੱਤੇ ਗਏ ਨੇ ਜਲੰਧਰ Red Alert ਦੇ ਉੱਤੇ। ਦੱਸ ਦਈਏ ਕਿ ਕੱਲ ਰਾਤ ਤੋਂ Red Alert ਦੇ ਉੱਤੇ ਸੀ ਜਲੰਧਰ ਔਰ ਅੱਜ ਸਵੇਰੇ 8:35 ਦੇ ਕਰੀਬ ਜਲੰਧਰ ਧਮਾਕਿਆਂ ਦੇ ਨਾਲ ਦਹਿਲ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੂਰ ਦੂਰ ਤੱਕ ਇਹ ਧਮਾਕੇ ਸੁਣਾਈ ਦਿੱਤੇ ਨੇ। ਇੱਕ ਤੋਂ ਬਾਅਦ ਇੱਕ ਤਿੰਨ ਧਮਾਕੇ ਹੋਏ ਨੇ ਔਰ ਬਸਤੀ ਦਾਨਿਸ਼ਮੰਦਾ ਤੋਂ ਲੈ ਕੇ ਕੰਪਨੀ ਬਾਗ ਤੱਕ ਇਸ ਦੀ ਗੂੰਜ ਸੁਣਾਈ ਦਿੱਤੀ ਹੈ। ਜਿੱਥੇ ਵੀ ਲੋਕ ਬੈਠੇ ਸੀ, ਉਹ ਇਹਨਾਂ ਧਮਾਕਿਆਂ ਦੀ ਆਵਾਜ਼ ਸੁਣ ਕੇ ਦਹਿਲ ਗਏ ਔਰ ਰਾਤ ਵੀ ਜਲੰਧਰ ਦੇ ਵਿੱਚ ਕਈ ਧਮਾਕੇ ਹੋਏ ਨੇ। ਕੰਗਨੀਵਾਲ ਦੇ ਵਿੱਚ ਵੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਸੁੱਤੇ ਪਏ ਵਿਅਕਤੀ ਦੇ ਉੱਤੇ ਡਰੋਨ ਡਿੱਗ ਜਾਂਦਾ ਹੈ, ਇੱਕ ਘਰ ਦੇ ਉੱਤੇ ਡਰੋਨ ਡਿੱਗਦਾ ਹੈ, ਜਿੱਥੇ ਪਾਣੀ ਵਾਲੀ ਟੈਂਕੀ ਵੀ ਫਟ ਜਾਂਦੀ ਹੈ। ਔਰ ਇਹ ਤਸਵੀਰਾਂ ਜਲੰਧਰ ਦੀਆਂ ਨੇ। ਲਗਾਤਾਰ ਜਲੰਧਰ ਦੇ ਵਿੱਚ ਜੋ ਅੱਜ ਧਮਾਕੇ ਹੋਏ ਤੇ ਉਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ, ਕਿਸ ਤਰੀਕੇ ਦੇ ਨਾਲ ਇਹ ਘਰਾਂ ਦੇ ਵਿੱਚ ਜਾਂ ਜੋ ਘਰ ਸੀਗੇ, ਕਿਸ ਤਰੀਕੇ ਦੇ ਨਾਲ ਉੱਥੇ ਨੁਕਸਾਨ ਹੋਇਆ ਔਰ ਛੱਤਾਂ ਦੇ ਉੱਤੇ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਸਵੇਰ ਤੋਂ ਹੀ ਇਹ ਧਮਾਕੇ ਹੋ ਰਹੇ ਨੇ ਔਰ ਜਲੰਧਰ ਨੂੰ Red Alert ਦੇ ਉੱਤੇ ਕਰ ਦਿੱਤਾ ਗਿਆ ਹੈ। ਡੀਸੀ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਲੋਕ ਫਿਲਹਾਲ ਆਪਣੇ ਘਰਾਂ ਦੇ ਵਿੱਚ ਰਹਿਣ, ਘਰਾਂ ਤੋਂ ਬਾਹਰ ਨਾ ਜਾਣ, ਖੁੱਲੀਆਂ ਥਾਵਾਂ ਉੱਤੇ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਭੀੜ ਭਾੜ ਵਾਲੀਆਂ ਥਾਵਾਂ ਉੱਤੇ ਨਾ ਜਾਇਆ ਜਾਵੇ ਔਰ ਦੁਕਾਨਾਂ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ। ਆਦਮਪੁਰ ਦੇ ਵਿੱਚ ਵੀ ਜੋ ਬਾਜ਼ਾਰ ਨੇ, ਉਹ ਬੰਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਔਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਘਰਾਂ ਤੋਂ ਬਾਹਰ ਨਾ ਨਿਕਲਣ ਔਰ ਦੁਕਾਨਾਂ ਉੱਤੇ ਜਾਣ ਦੀ ਕੋਸ਼ਿਸ਼ ਵੀ ਨਾ ਕਰਨ। ਜੇਕਰ ਤੁਹਾਨੂੰ ਘਰ ਦਾ ਕੋਈ ਜ਼ਰੂਰੀ ਸਮਾਨ ਚਾਹੀਦਾ ਹੈ ਤਾਂ ਫਿਲਹਾਲ ਲਈ ਉਹ ਸਮਾਨ ਖਰੀਦਣ ਵੀ ਤੁਸੀਂ ਬਾਹਰ ਨਾ ਜਾਓ। ਤਾਂ ਜਲੰਧਰ ਦੇ ਵਿੱਚ ਭੀੜ ਭਾੜ ਵਾਲੀਆਂ ਥਾਵਾਂ ਉੱਤੇ ਜਾਣ ਤੋਂ ਰੋਕ ਲਗਾ ਦਿੱਤੀ ਗਈ ਹੈ। Red Alert ਜਾਰੀ ਹੋ ਚੁੱਕਾ ਹੈ ਔਰ ਉਧਰ ਅੰਮ੍ਰਿਤਸਰ ਦੇ ਵਿੱਚ Red Alert ਜਾਰੀ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਵਿੱਚ ਵੀ ਅੱਜ ਸਵੇਰੇ ਧਮਾਕੇ ਸੁਣਾਈ ਦਿੱਤੇ ਨੇ। ਦੱਸ ਦਈਏ ਕਿ ਜਲੰਧਰ, ਪਠਾਨਕੋਟ ਏਅਰਬੇਸ, ਅੰਮ੍ਰਿਤਸਰ ਅਤੇ ਫਿਰੋਜ਼ਪੁਰ, ਇਹ ਥਾਵਾਂ ਨੇ ਜਿੱਥੇ ਅੱਜ ਸਵੇਰ ਤੋਂ ਸਾਇਰਨ ਵੱਜ ਰਹੇ ਨੇ ਔਰ ਸਾਇਰਨ ਦਾ ਮਤਲਬ ਹੁੰਦਾ ਹੈ ਕਿ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਔਰ ਫਿਲਹਾਲ ਉੱਥੇ ਖਤਰੇ ਦੀ ਜ਼ਦ ਦੇ ਵਿੱਚ ਇਹ ਇਲਾਕੇ ਨੇ, ਕਿਉਂਕਿ ਲਗਾਤਾਰ ਪਾਕਿਸਤਾਨ ਦੇ ਵੱਲੋਂ ਹਵਾਈ ਹਮਲੇ ਕੀਤੇ ਜਾ ਰਹੇ ਨੇ। ਰਾਤ ਵੀ ਜਲੰਧਰ ਦੇ ਵਿੱਚ ਕਾਫੀ ਧਮਾਕੇ ਕੀਤੇ ਗਏ। ਪਠਾਨਕੋਟ ਏਅਰਬੇਸ ਨੂੰ ਵੀ ਇੱਕ ਵਾਰ ਫਿਰ ਟਾਰਗੇਟ ਕੀਤਾ ਗਿਆ ਔਰ ਦੂਸਰੇ ਪਾਸੇ ਅੰਮ੍ਰਿਤਸਰ ਵਿੱਚ ਵੀ ਧਮਾਕੇ ਸੁਣਾਈ ਦਿੱਤੇ ਔਰ ਫਿਰੋਜ਼ਪੁਰ ਦੇ ਵਿੱਚ ਵੀ ਕਾਫੀ ਧਮਾਕੇ ਸੁਣਾਈ ਦਿੱਤੇ ਔਰ ਅੱਜ ਸਵੇਰ ਤੋਂ ਹੀ ਇਹ ਇਲਾਕੇ ਇੱਕ ਵਾਰ ਫਿਰ ਧਮਾਕਿਆਂ ਦੇ ਨਾਲ ਦਹਿਲ ਰਹੇ ਨੇ। ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਸਵੇਰੇ ਧਮਾਕੇ ਹੋਏ ਨੇ, ਜਿਸ ਕਰਕੇ ਉਸ ਨੂੰ Red Alert ਤੇ ਕਰ ਦਿੱਤਾ ਗਿਆ ਹੈ। ਔਰ ਦੱਸ ਦਈਏ ਕਿ ਜਲੰਧਰ, ਪਠਾਨਕੋਟ ਏਅਰਬੇਸ, ਅੰਮ੍ਰਿਤਸਰ ਔਰ ਫਿਰੋਜ਼ਪੁਰ, ਸਵੇਰ ਤੋਂ ਹੀ ਇਹਨਾਂ ਇਲਾਕਿਆਂ ਦੇ ਵਿੱਚ ਧਮਾਕੇ ਹੋ ਰਹੇ ਨੇ ਔਰ ਫਿਰੋਜ਼ਪੁਰ ਦੀ ਜੋ ਡੀਸੀ ਨੇ ਦੀਪਸ਼ਿਖਾ ਸ਼ਰਮਾ, ਤਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ ਔਰ ਖਿੜਕੀਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਜਲੰਧਰ ਅਸੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਬਲਾਸਟ ਹੁੰਦੇ ਨੇ ਤਾਂ ਉਸ ਤੋਂ ਬਾਅਦ ਖਿੜਕੀਆਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਲੋਕ ਜੋ ਘਰਾਂ ਦੇ ਵਿੱਚ ਸੀ ਤਾਂ ਉਹਨਾਂ ਨੂੰ ਕਾਫੀ ਨੁਕਸਾਨ ਉਸ ਦੇ ਨਾਲ ਹੋਇਆ ਹੈ ਔਰ ਛੱਤਾਂ ਦੇ ਉੱਤੇ ਜੋ ਡਰੋਨ ਡਿੱਗੇ ਨੇ ਤਾਂ ਉਹਨਾਂ ਦੇ ਨਾਲ ਪਾਣੀ ਦੀਆਂ ਟੈਂਕੀਆਂ ਤੱਕ ਫਟ ਗਈਆਂ। ਇਹ ਜਲੰਧਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਇਹ ਨੁਕਸਾਨ ਹੋਇਆ ਹੈ ਔਰ ਅੱਜ ਸਵੇਰੇ ਜੋ ਇਹ ਧਮਾਕੇ ਹੋਏ ਨੇ ਔਰ ਇਹ ਤਸਵੀਰਾਂ ਉਸ ਡਰੋਨ ਦੀਆਂ ਜੋ ਡਿੱਗਿਆ ਜਲੰਧਰ ਦੇ ਵਿੱਚ। ਔਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਗਈ ਹੈ। ਲੋਕਾਂ ਨੂੰ ਭੀੜ ਭਾੜ ਵਾਲੀਆਂ ਥਾਵਾਂ ਉੱਤੇ ਨਾ ਜਾਣ ਲਈ ਕਿਹਾ ਗਿਆ ਹੈ ਔਰ ਨਾਲ ਹੀ ਬਾਜ਼ਾਰਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਖਾਸ ਤੌਰ ਤੇ ਆਦਮਪੁਰ ਦੇ ਸਾਰੇ ਬਾਜ਼ਾਰ ਬੰਦ ਕਰ ਦਿੱਤੇ ਗਏ ਨੇ। ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਦੇ ਵਿੱਚ ਵੀ, ਪਿੰਡ ਸੁੰਦਰਾਪੁੱਤਾ ਦੇ ਵਿੱਚ ਵੀ ਅਤੇ ਜਲੰਧਰ ਦੇ ਕਰਤਾਰਪੁਰ ਦੇ ਵਿੱਚ ਵੀ ਮਿਜ਼ਾਈਲ ਦੇ ਟੁਕੜੇ ਮਿਲੇ ਸੀ ਔਰ ਅੱਜ ਸਵੇਰ ਤੋਂ ਜਲੰਧਰ ਦੇ ਵਿੱਚ ਇੱਕ ਵਾਰ ਫਿਰ ਧਮਾਕੇ ਹੋਏ ਨੇ ਔਰ ਬਸਤੀ ਦਾਨਿਸ਼ਮੰਦਾ ਟਾਰਗੇਟ ਦੱਸਿਆ ਜਾ ਰਿਹਾ, ਜਿੱਥੇ ਇਹ ਡਰੋਨ ਡਿੱਗਿਆ ਹੈ ਔਰ ਧਮਾਕਿਆਂ ਦੀ ਆਵਾਜ਼ ਦੇ ਨਾਲ ਦਹਿਲ ਗਿਆ ਹੈ। ਔਰ ਜਲੰਧਰ ਦੇ ਵਿੱਚ ਲਗਾਤਾਰ 3-4 ਧਮਾਕੇ ਅੱਜ ਸਵੇਰੇ ਸੁਣਾਈ ਦਿੱਤੇ ਨੇ ਔਰ 8:35 ਤੇ ਜਦੋਂ ਇਹ ਧਮਾਕੇ ਸੁਣਾਈ ਦਿੰਦੇ, ਇਸ ਸਮੇਂ ਅਸੀਂ ਜਲੰਧਰ ਦੇ ਵਿੱਚ ਹੀ ਬੈਠੇ ਹਾਂ। ਜਲੰਧਰ ਦੇ ਵਿੱਚ ਅਸੀਂ ਆਪਣੇ ਆਫਿਸ ਦੇ ਵਿੱਚ ਬੈਠੇ ਹੋਏ ਵੀ ਉਹਨਾਂ ਧਮਾਕਿਆਂ ਦੀ ਆਵਾਜ਼ ਸੁਣੀ ਹੈ ਔਰ ਬਸਤੀ ਦਾਨਿਸ਼ਮੰਦਾ ਤੋਂ ਦੱਸਿਆ ਜਾ ਰਿਹਾ ਕਿ ਉੱਥੇ ਇੱਕ ਨੇੜੇ ਡਰੋਨ ਡਿੱਗਿਆ ਹੈ ਔਰ ਜਲੰਧਰ ਦੀਆਂ ਇਹ ਤਸਵੀਰਾਂ ਜਿੱਥੇ ਇਸ ਸਮੇਂ ਦਹਿਸ਼ਤ ਦਾ ਮਾਹੌਲ ਹੈ। ਫਿਲਹਾਲ ਇਹ ਵੱਡੀ ਖਬਰ ਹੈ, ਦੱਸਿਆ ਜਾ ਰਿਹਾ ਕਿ ਬਸਤੀ ਦਾਨਿਸ਼ਮੰਦਾ ਦੇ ਨੇੜੇ ਗਾਖਲ ਪੁਲ ਤੋਂ ਅੱਗੇ ਇਹ ਡਰੋਨ ਡਿੱਗਿਆ ਹੈ, ਜਿੱਥੋਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਵੱਖ-ਵੱਖ ਜਲੰਧਰ ਦੇ ਜੋ ਇਲਾਕੇ ਨੇ ਉੱਥੋਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਾਫੀ ਨੁਕਸਾਨ ਡਰੋਨ ਡਿੱਗਣ ਨਾਲ ਹੋਇਆ ਹੈ। ਲਗਾਤਾਰ ਪਾਕਿਸਤਾਨ ਦੇ ਵੱਲੋਂ ਮਿਜ਼ਾਈਲ ਹਮਲੇ ਕੀਤੇ ਜਾ ਰਹੇ ਨੇ, ਡਰੋਨ ਸੁੱਟੇ ਜਾ ਰਹੇ ਨੇ ਔਰ ਹੁਣ ਇਹ ਹਮਲੇ ਹੋਰ ਵੀ ਤਾਕਤਵਰ ਹੋ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਜੋ ਡਰੋਨ ਸੁੱਟੇ ਜਾ ਰਹੇ ਸੀ ਜਾਂ ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ ਸੀ ਤਾਂ ਉਹ ਇੰਨੀ ਕੈਪੇਬਿਲਿਟੀ ਦੀਆਂ ਨਹੀਂ ਸੀ, ਉਸ ਦੇ ਧਮਾਕੇ ਨਹੀਂ ਸੁਣਾਈ ਦਿੰਦੇ ਸੀ ਔਰ ਰਾਤ ਦੇ ਸਮੇਂ ਇਹ ਹਮਲੇ ਕੀਤੇ ਜਾਂਦੇ ਸੀ, ਪਰ ਹੁਣ ਇਸ ਸਮੇਂ ਸਵੇਰ ਦੇ ਸਮੇਂ ਹੀ ਹਮਲੇ ਸ਼ੁਰੂ ਕਰ ਦਿੱਤੇ ਗਏ ਨੇ। ਔਰ ਜਲੰਧਰ ਕਹਿ ਸਕਦੇ ਹਾਂ ਕਿ ਜਲੰਧਰ ਕੈਂਟ ਏਰੀਆ, ਜਲੰਧਰ ਇਹ ਵੀ ਇਹਨਾਂ ਹਮਲਿਆਂ ਦੀ ਜਦ ਵਿੱਚ ਹੈ। ਸਾਇਰਨ ਸਵੇਰ ਤੋਂ ਹੀ ਸੁਣਾਈ ਦੇ ਰਹੇ ਨੇ ਇੱਥੇ ਔਰ ਲੋਕ ਦਹਿਸ਼ਤ ਦੇ ਵਿੱਚ ਆ ਗਏ ਨੇ, ਪਰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਅਸੀਂ ਵੀ ਕਰਾਂਗੇ ਔਰ ਡੀਸੀ ਹਿਮਾਂਸ਼ੂ ਅਗਰਵਾਲ ਉਹਨਾਂ ਦੇ ਵੱਲੋਂ ਵੀ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਗਈ ਹੈ। ਲੋਕਾਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ ਔਰ ਖੁੱਲੀਆਂ ਥਾਵਾਂ ਉੱਤੇ ਜਾਣ ਤੋਂ ਗੁਰੇਜ਼ ਕਰੋ, ਕਿਉਂਕਿ ਕਿਹੜੀ ਵੇਲੇ ਕੋਈ ਡਰੋਨ ਜਾਂ ਮਿਜ਼ਾਈਲ ਡਿੱਗ ਜਾਵੇ ਤਾਂ ਉਹਦਾ ਪਤਾ ਨਹੀਂ ਲੱਗਦਾ। ਇਸ ਕਰਕੇ ਜੇਕਰ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋਗੇ ਤਾਂ ਸੁਰੱਖਿਅਤ ਰਹੋਗੇ। ਤਾਂ ਫਿਲਹਾਲ ਇਹ ਜਲੰਧਰ ਦੀਆਂ ਤਸਵੀਰਾਂ ਜਿੱਥੇ ਅੱਜ ਸਵੇਰੇ ਧਮਾਕੇ ਹੋਏ ਨੇ ਔਰ ਧਮਾਕਿਆਂ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਇਹ ਨਜ਼ਰ ਆ ਰਿਹਾ ਕਿੰਨਾ ਨੁਕਸਾਨ ਹੋ ਚੁੱਕਾ ਹੈ। ਅਗਰ ਕੰਗਣੀਵਾਲ ਦੀ ਗੱਲ ਕਰੀਏ ਤਾਂ ਉੱਥੇ ਪਾਣੀ ਵਾਲੀ ਟੈਂਕੀ ਵੀ ਪੂਰੇ ਤਰੀਕੇ ਦੇ ਨਾਲ ਨਸ਼ਟ ਹੋ ਚੁੱਕੀ ਹੈ ਔਰ ਵਾਸ਼ ਬੇਸਿਨ ਇਹ ਵੀ ਪੂਰੇ ਤਰੀਕੇ ਦੇ ਨਾਲ ਟੁੱਟਿਆ ਹੋਇਆ ਔਰ ਕਈ ਥਾਵਾਂ ਤੋਂ ਇਹ ਤਸਵੀਰਾਂ ਇਸ ਤਰੀਕੇ ਦੀਆਂ ਸਾਹਮਣੇ ਆ ਰਹੀਆਂ ਨੇ। ਔਰ ਬਸਤੀ ਦਾਨਿਸ਼ਮੰਦਾ ਨੇੜੇ ਗਾਖਲ ਪੁਲ ਤੋਂ ਅੱਗੇ ਧਮਾਕੇ ਹੋਏ ਨੇ, ਜਿੱਥੇ ਡਰੋਨ ਡਿੱਗਾ ਹੈ ਔਰ ਉਸ ਤੋਂ ਬਾਅਦ ਦੋ ਲੋਕ ਦਹਿਸ਼ਤ ਦੇ ਵਿੱਚ ਆ ਗਏ ਨੇ। ਤਾਂ ਫਿਲਹਾਲ ਜਲੰਧਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਘਰਾਂ ਦੇ ਵਿੱਚ ਹੀ ਰਹੋ, Red Alert ਜਾਰੀ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਵੀ Red Alert ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਅੰਮ੍ਰਿਤਸਰ ਵਿੱਚ ਵੀ ਸਵੇਰੇ ਕਈ ਧਮਾਕੇ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ।